ਦੇ ਵਿੱਚ ਸਾਡੇ ਸਤਿਕਾਰਯੋਗ ਡਾਕਟਰ ਔਲਖ ਸਾਹਿਬ ਵੱਲੋਂ ਜਿਹੜਾ ਇਹ ਅੱਜ ਦੇ ਦਿਨ ਸਮਾਗਮ ਆਰਗੇਨਾਈਜ਼ ਕੀਤਾ ਗਿਆ, ਉਸ ਦੇ ਵਿੱਚ ਪਹੁੰਚੇ ਪੰਜਾਬ ਦੇ ਮਾਇਨਾਜ਼ ਹਸਤੀਆਂ ਸਾਈਂ ਜੀ, ਹੰਸਰਾਜ ਹੰਸ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭੈਣ ਜੀ ਅਮਰ ਨੂਰੀ ਜੀ, ਮੇਰਾ ਛੋਟਾ ਭਰਾ ਸਾਰੰਗ ਤੇ ਸਮੁੱਚਾ ਇੱਥੋਂ ਦੇ ਹੋਸਪੀਟਲ ਦੀ ਮੈਨੇਜਮੈਂਟ ਤੇ ਸਾਰਾ ਸਟਾਫ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਵਧੀਆ ਕਨਸੈਪਟ, ਡਾਕਟਰ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀ ਤੇ ਕਹਿੰਦੇ ਇੱਦਾਂ ਇੱਦਾਂ ਦਾ ਆਪਾਂ ਨੇ ਕਰਨਾ ਵੀ ਅੱਜ ਜ਼ਰੂਰਤ ਆ ਜਿਹੜਾ ਹੈਰੀਟੇਜ ਨੂੰ ਵੀ ਬਚਾਉਣ ਦੀ, ਕਿਉਂਕਿ ਅਸੀਂ ਜਿੰਨੀਆਂ ਮਰਜ਼ੀ ਉੱਚੀ ਉੱਚੀਆਂ ਮੰਜ਼ਲਾਂ ਉਸਾਰ ਲਈਏ, ਜਿੰਨੇ ਮਰਜ਼ੀ ਮਹਿਲ ਪਾ ਲਈਏ, ਜੇ ਉਹਦੀਆਂ ਨੀਹਾਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਉਹ ਸਥਿਰ ਨਹੀਂ ਰਹਿਣੀਆਂ। ਸੋ ਸਾਡੀਆਂ ਜੜ੍ਹਾਂ, ਸਾਡੀਆਂ ਨੀਹਾਂ, ਸਾਡੀ ਵਡਮੁੱਲੀ ਵਿਰਾਸਤ ਆ, ਉਹਦੇ ਲਈ ਅਸੀਂ ਜਿੰਨੇ ਕੁ ਜੋਗੇ ਹੈਗੇ ਭਾਜੀ ਤੁਹਾਡੇ ਆਸ਼ੀਰਵਾਦ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨੂੰ ਸੰਭਾਲੀਏ ਜਿਹੜਾ ਸਾਡਾ ਹੈਰੀਟੇਜ ਆ। ਔਰ ਮੈਂ ਇੱਕ ਗੱਲ ਕਹਿਣਾ ਵੀ ਜਿਹੜੀ ਪੰਜਾਬ ਦੀ ਵਿਰਾਸਤ ਆ, ਪੂਰੀ ਦੁਨੀਆ ਨਾਲ ਅਗਰ ਅਸੀਂ ਕਿਸੇ ਵੀ ਸੱਭਿਅਤਾ ਨਾਲ ਕੰਪੈਰੀਜ਼ਨ ਕਰਦੇ ਹਾਂ, ਕਿਸੇ ਗੱਲੋਂ ਅਸੀਂ ਊਣੇ ਨਹੀਂ, ਪਲੱਸ ਹੈਗੇ ਹਾਂ ਸਾਰਿਆਂ ਨਾਲੋਂ। ਭਾਵੇਂ ਸਾਡਾ ਸੰਗੀਤ ਆ, ਉਹ ਅੱਜ ਦੁਨੀਆ ਤੇ ਰਾਜ ਕਰ ਰਿਹਾ, ਤੇ ਅਸੀਂ ਨਿਗੂਣਾ ਜਿਹਾ ਉਪਰਾਲਾ ਕਰ ਰਹੇ ਹਾਂ ਵੀ ਇਹਨੂੰ ਪੁਰਾਣੀਆਂ ਚੀਜ਼ਾਂ ਨੂੰ ਅਸੀਂ ਪ੍ਰੀਜ਼ਰਵ ਕਰੀਏ, ਇਹਨਾਂ ਨੂੰ ਸੰਭਾਲੀਏ। ਤੇ ਇਸ ਟੀਮ ਦੇ ਵਿੱਚ ਸਾਡੇ ਨਾਲ ਮੇਰੇ ਦੋ ਬੇਟੇ ਨੇ। ਵੱਡਾ ਬੇਟਾ ਜਸਕੰਵਰ ਸਿੰਘ ਮੰਡੇਰ, ਜਿਹੜਾ BSc agriculture ਕਰਨ ਤੋਂ ਬਾਅਦ ਡਾਕਟਰ ਸਾਹਿਬ ਜਿਹੜੀ ਪਿਛਲੇ ਦਿਨੀਂ ਵਰਲਡ ਦੀਆਂ ਟੌਪ 100 ਯੂਨੀਵਰਸਿਟੀ 'ਚ ਆਪਣੀ ਲੁਧਿਆਣੇ ਦੀ ਯੂਨੀਵਰਸਿਟੀ ਹੈ PAU, ਉਹਦੇ ਵਿੱਚ ਮਾਸਟਰ ਡਿਗਰੀ ਕਰ ਰਿਹਾ, MBA agri business ਦੀ ਪੜ੍ਹਾਈ ਕਰ ਰਿਹਾ ਜੀ। ਤੇ ਜਿਹੜਾ ਦੁਤਾਰਾ ਵਜਾ ਰਿਹਾ ਸੀ, ਬਹੁਤ ਸਾਰਿਆਂ ਨੂੰ ਪੜ੍ਹਿਆ ਲਿਖਿਆ ਨੂੰ ਵੀ ਪਤਾ ਨਹੀਂ ਹੋਣਾ, ਤੂੰਬੀ ਤੂੰਬਾ ਤਾਂ ਜਾਣਦੇ ਆ ਪਰ ਦੁਤਾਰੇ ਬਾਰੇ, ਕਿੰਗ ਬਾਰੇ ਘੱਟ ਪਤਾ। ਇਹ ਦੁਤਾਰਾ ਵਜਾ ਰਿਹਾ ਸੀ ਮੇਰਾ ਛੋਟਾ ਬੇਟਾ ਨਵ ਕੰਵਰ ਸਿੰਘ ਮੰਡੇਰ, ਇਹ ਮੈਥ ਤੇ ਕੰਪਿਊਟਰ ਸਾਇੰਸ ਨਾਲ ਸੈਕੰਡ ਈਅਰ ਕੰਪਲੀਟ ਹੋ ਗਈ, BA final year ਦਾ ਵਿਦਿਆਰਥੀ ਆ। ਤੇ ਇਸ ਕਲਾ ਦੇ ਜਿਹੜਾ ਵਿਰਾਸਤੀ ਅਖਾੜਿਆਂ 'ਚ ਗਾਉਣ ਵਾਲੀ ਕਲਾ ਜਿਹੜੀ ਅੱਜ ਇੱਥੇ ਹੋਸਪੀਟਲ ਦੇ ਵੀ ਵਿਹੜੇ 'ਚ ਪਹੁੰਚ ਗਈ ਆ ਤੁਹਾਡੇ ਉਦਮ ਸਦਕਾ, ਤਾਂ ਮੇਰਾ ਖਿਆਲ ਆ ਵੀ ਪਹਿਲਾ ਅਲਗੋਜ਼ਾ ਵਾਦਕ ਹੋਊਗਾ ਜਿਹੜਾ MA ਪੜ੍ਹਿਆ ਹੋਇਆ ਇਸ ਗਾਇਕੀ ਦੇ ਨਾਲ। ਤੇ ਲਾਸਟ ਤੇ ਮੁੰਡਾ ਸਾਡਾ 11 ਸਾਲ ਤੋਂ ਮੇਰੇ ਨਾਲ ਜੁੜਿਆ ਜੀ, ਇਹ ਮੇਰਾ ਪਿਆਰਾ ਵਿਦਿਆਰਥੀ ਹੈ, ਬੁਲੰਦ ਆਵਾਜ਼ ਦਾ ਮਾਲਕ ਮਨਪ੍ਰੀਤ ਸਿੰਘ, ਇਹ ਵੀ ਪੋਸਟ ਗ੍ਰੈਜੂਏਟ ਆ, ਇਹਨੇ ਵੀ MA ਕਰੀ ਆ। ਤੇ ਮੇਰੀ ਪੋਸਟ ਗ੍ਰੈਜੂਏਸ਼ਨ ਲਗਭਗ 98-99 ਚ ਮੈਂ ਵੀ ਤੁਰਦੇ ਫਿਰਦੇ ਨੇ ਕਰ ਲਈ ਸੀ ਕੰਪਲੀਟ ਜੀ। ਸੋ ਅੱਜ ਬਹੁਤ ਵਧੀਆ ਦਿਨ, ਕਿਉਂਕਿ ਜਿਹੜਾ ਅੰਗ ਦਾਨ ਦੀ ਆਪਾਂ ਗੱਲ ਕਰਦੇ ਹਾਂ ਵੀ ਦੁਨੀਆ ਤੇ ਇਸ ਤੋਂ ਵੱਡਾ ਕੋਈ ਦਾਨ ਨਹੀਂ, ਬਹੁਤ ਦਾਨਾਂ ਦੀਆਂ ਗੱਲ ਕਰਦੇ ਨੇ। ਔਰ ਸਾਡਾ ਇੱਕ ਗੱਲ ਮੈਂ ਜ਼ਰੂਰ ਛੋਟੀ ਜਿਹੀ ਸਾਂਝੀ ਕਰਾਂਗਾ, ਜਿਹੜਾ ਸਾਡਾ ਮੰਡੇਰ ਗੋਤ ਹੈ ਜੀ ਜੁੜਦਾ, ਉਹ ਰਾਜਾ ਜਗਦੇਵ ਇੱਕ ਇਤਿਹਾਸਕ ਕਰੈਕਟਰ ਆ, ਉਹਦੇ ਬਾਰੇ ਜ਼ਿਕਰ ਆਉਂਦਾ, ਉਹਨੂੰ ਸੀਸਦਾਨੀ ਰਾਜਾ ਜਗਦੇਵ ਕਰਕੇ ਜਾਣਿਆ ਜਾਂਦਾ। ਉਹਨੇ ਜਰਗ ਪਿੰਡ ਵੀ ਉਸਨੇ ਵਸਾਇਆ ਸੀ, ਸਾਡਾ ਪਿੰਡ ਜਰਗ ਆ। ਤੇ ਉਹ ਮੰਡੇਰ ਗੋਤ ਆ ਜਿਹੜਾ, ਉਹ ਇੱਕ ਛੋਟੀ ਜਿਹੀ ਮੈਂ ਗੱਲ ਸਾਂਝੀ ਕਰਦਾ ਵੀ ਪਾਇਲ ਰਿਆਸਤ ਸੀਗੀ ਸਾਡੇ ਖੰਨੇ ਦੇ ਨੇੜੇ ਪਾਇਲ ਪੈਂਦਾ। ਉਹ ਰਿਆਸਤ ਦੇ ਵਿੱਚ ਹੋਰ ਰਿਆਸਤਾਂ ਦੇ ਰਾਜਕੁਮਾਰ ਆਏ ਬੈਠੇ ਸੀ, ਉਹਨਾਂ 'ਚ ਰਾਜਾ ਜਗਦੇਵ ਸੀ, ਜਿਹੜਾ ਕਿ ਮੱਧ ਪ੍ਰਦੇਸ਼ ਵਿੱਚ ਧਾਰਾ ਨਗਰੀ ਤੋਂ ਆ ਕੇ ਰਹਿਣ ਵਾਲਾ ਸੀ। ਉੱਥੇ ਰਾਜੇ ਦਾ ਦਰਬਾਰ ਸਜਿਆ ਤੇ ਉੱਥੇ ਨੱਚਣ ਵਾਲੀ ਨੱਚ ਰਹੀ ਸੀ ਤੇ ਉਹ ਨੱਚਦੀ ਨੱਚਦੀ ਜਿੱਥੇ ਰਾਜਾ ਜਗਦੇਵ ਬੈਠਾ ਸੀ, ਉਹਦੇ ਵੱਲ ਨੂੰ ਪਰਦਾ ਕਰ ਲੈਂਦੀ ਸੀ। ਤੇ ਜਦੋਂ ਸਭਾ ਬਰਖਾਸਤ ਹੋਈ, ਰਾਜੇ ਨੇ ਤਲਬ ਕਰ ਲਈ ਵੀ ਉਹ ਕੀ ਖਾਸੀਅਤ ਆ ਵੀ ਉਹ ਬੰਦੇ ਵੱਲ ਤੂੰ ਪਰਦਾ ਕਿਉਂ ਕਰਦੀ ਆਂ, ਸਾਰੇ ਨੱਚ ਰਹੀ ਆਂ। ਉਹ ਕਹਿੰਦੇ ਵੀ ਉਹ ਐਡਾ ਵੱਡਾ ਦਾਨੀ ਆ, ਮੈਂ ਉਹਦਾ ਸਾਹਮਣਾ ਨਹੀਂ ਕਰ ਸਕਦੀ, ਐਡਾ ਜੱਦੀ ਸੱਦੀ ਤਪੀ ਬੰਦਾ, ਮੈਂ ਉਹਦਾ ਸਾਹਮਣਾ ਨਹੀਂ ਕਰ ਸਕਦੀ। ਤੇ ਰਾਜੇ ਨੂੰ ਗੁੱਸਾ ਆਇਆ, ਕਹਿੰਦਾ ਕਿੱਡਾ ਕੁ ਦਾਨੀ ਆ ਬਈ, ਕਿਉਂਕਿ ਉਹਦੇ ਰਾਜਸ਼ਾਹੀ ਦੇ ਵਿੱਚ ਕੋਈ ਦੂਜਾ ਬੰਦੇ ਦੀ ਸਿਫਤ ਕਰੇ, ਉਹ ਵੀ ਇੱਕ ਨੱਚਣ ਵਾਲੀ। ਤੇ ਕਹਿੰਦਾ ਜੋ ਦਾਨ ਦਊ, ਉਦੋਂ ਮੈਂ 10 ਗੁਣਾ ਦਊਂ। ਤਾਂ ਉਹ ਰਾਜਾ ਜਗਦੇਵ ਕੋਲੇ ਸਾਰੀ ਗੱਲ ਜਾ ਕੇ ਦੱਸੀ, ਤਾਂ ਉਹ ਇਤਿਹਾਸ ਚ ਆਉਂਦਾ ਵੀ ਉਸਨੇ ਆਪਣਾ ਸਿਰ ਵੱਢ ਕੇ ਦਾਨ ਕਰ ਦਿੱਤਾ ਵੀ ਤਾਂ ਕਿ ਤੇਰੇ ਦਿੱਤੇ ਵਚਨ ਦੀ ਲਾਜ। ਉਹ ਸਿਰ ਵੱਢਣ ਤੋਂ, ਮੁੰਡੀ ਤੋਂ ਹੀ ਸਾਡਾ ਗੋਤ ਮੰਡੇਰ ਬਣਿਆ ਜੀ। ਆਹ ਮੁੰਡੀਆਂ ਘੰਡੀਆਂ ਸਾਡੀਆਂ ਛੋਟੀਆਂ ਗਿਣੀਆਂ ਜਾਂਦੀਆਂ ਨੇ, ਗਰਦਨਾਂ ਛੋਟੀਆਂ ਗਿਣੀਆਂ, ਮੰਡੇਰ ਗੋਤ ਦਾ ਜਿੰਨਾ ਕਾਫੀ ਨੇ, ਆਪਣੇ ਦੁਆਬੇ ਦੇ ਵਿੱਚ ਵੀ ਕਈ ਮੰਡੇਰਾਂ ਦੇ ਹੈਗੇ ਨੇ, ਉਹ ਮੁੰਡੀ ਤੋਂ ਮੰਡੇਰ ਬਣਿਆ। ਸੋ ਅੱਜ ਅੰਗਦਾਨ ਦਾ ਜਿਹੜਾ ਕਨਸੈਪਟ ਲਿਆ, ਉਸ ਦੇ ਨਾਲ ਭੈਣ ਜੀ ਨੇ ਖਾਸ ਤੌਰ ਤੇ, ਡਾਕਟਰ ਸਾਹਿਬ ਨੇ ਦੱਸਿਆ ਸੀ ਕਿ ਉਹਨਾਂ ਦੀ ਡਿਮਾਂਡ ਸੀ ਵੀ ਜਿੱਥੇ ਆਪਾਂ ਅੰਗਦਾਨ ਦੇ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣੀਆਂ ਨੇ, ਉੱਥੇ ਆਪਣਾ ਕਲਚਰ ਬਚਾਉਣ ਲਈ ਤੁਹਾਨੂੰ ਬੁਲਾਇਆ ਗਿਆ। ਸੋ ਉਸ ਤੇ ਮੇਰੀ ਇੱਕ ਡਿਊਟੀ ਇਹਨਾਂ ਨੇ ਹੋਰ ਲਾਤੀ, ਜਿਹੜਾ ਮੈਨੂੰ ਬਹੁਤ ਔਖਾ ਕੰਮ ਲੱਗਦਾ ਸੀ। ਚਲੋ, ਪਰ ਗੁਰੂ ਦੀ ਕਿਰਪਾ ਨਾਲ ਹੋ ਗਿਆ। ਉਹ ਪਾਸ ਭਾਜੀ ਉਹਨਾਂ ਨੇ ਤੇ ਭੈਣ ਜੀ ਨੇ ਕਰਨਾ। ਇਹ ਗੀਤ ਇੱਕ ਅੰਗਦਾਨ ਤੇ ਲਿਖਿਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਮੈਂ ਲਿਖਣ ਦੀ ਕੋਸ਼ਿਸ਼ ਕਰੀ ਆ, ਉਹ 'ਚ ਹੋ ਸਕਦਾ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣ, ਤੇ ਜਿੰਨਾ ਕੁ ਡਾਕਟਰ ਸਾਹਿਬ ਤੋਂ ਪੁੱਛਿਆ, ਤੂੰਬੇ ਅਲਗੋਜ਼ੇ ਤੇ ਇਹ ਗੀਤ ਹੈ, ਇੱਕ ਢੱਡ ਸਾਰੰਗੀ ਤੇ ਦੋਏ ਸੁਣਾਵਾਂਗੇ। ਪਹਿਲਾਂ ਤੂੰਬੇ ਅਲਗੋਜ਼ੇ ਤੇ ਅੰਗਦਾਨ ਬਾਰੇ, ਅੰਗਦਾਨ ਦੀ ਮਹੱਤਤਾ ਬਾਰੇ ਜਿਹੜਾ ਗੀਤ ਲਿਖਿਆ ਹੋਇਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਰ ਵਿਰਾਸਤੀ ਗਾਇਕੀ ਦੀਆਂ ਜਿਵੇਂ ਜਿਵੇਂ ਵੀ ਹੁਕਮ ਹੋਇਆ ਬਣ ਗਿਆ, ਕਿਉਂਕਿ ਦੋਵੇਂ ਪੈਰਲਲ ਲੈ ਕੇ ਆਪਾਂ ਚੱਲਾਂਗੇ, ਪੇਸ਼ ਕਰਦੇ ਰਹਾਂਗੇ ਜੀ। ਅੰਗਦਾਨ ਬਾਰੇ ਮੈਂ ਜਿਹੜਾ ਲਿਖਿਆ, ਜ਼ਰੂਰ ਧਿਆਨ ਨਾਲ ਸੁਣ ਕੇ ਜੀ ਦੱਸਿਓ ਵੀ ਕੁਛ ਮਾੜਾ ਮੋਟਾ ਅੱਗੇ ਤੋਂ ਵੀ ਮੈਂ ਹਿੰਮਤ ਕਰ ਸਕਦਾ ਕਿ ਨਹੀਂ। ਧੰਨਵਾਦ।